ਜਿੱਦਾਂ ਹੁਣ ਮੰਨ ਲਓ ਜਿਹੜੇ ਭਰਾ ਨੇ ਤਾਂ ਸੁਪਰ ਸੀਡਰ 'ਤੇ ਚਲਾਉਣਾ ਆ ਜਾਂ ਤੂੜੀ ਰਿਪਰ 'ਤੇ ਚਲਾਉਣਾ ਆ, ਉਹਨੂੰ ਫੋਰ ਵੀਲ ਡਰਾਈਵ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਅਤੇ ਇਹ ਫੋਰ ਵੀਲ ਆ ਜਿਹੜਾ ਤੁਹਾਡੇ ਧੂਣ ਵਾਲੇ ਖਿੱਚਣ ਵਾਲੇ ਇੰਪਲੀਮੈਂਟ ਆ ਜਿਹੜੇ, ਉਹ 'ਤੇ ਜ਼ਿਆਦਾ ਕਾਮਯਾਬ ਹੈਗਾ। ਪਰ ਫੋਰ ਵੀਲ 'ਚ ਤੁਸੀਂ ਯਕੀਨ ਨਹੀਂ ਕਰਨਾ, ਜਿਹੜੇ ਭਰਾ ਚਲਾਉਂਦੇ ਆ ਉਹਨਾਂ ਨੂੰ ਪਤਾ, ਜਿਹੜੇ ਕਈ ਭਰਾ ਹੈ ਨਾ ਜਿਨ੍ਹਾਂ ਕੋਲ ਨਹੀਂ ਹੈਗੇ ਉਹ ਸ਼ਾਇਦ ਨਾ ਵੀ ਇਸ ਗੱਲ ਨੂੰ ਮੰਨਣ ਵੀ ਜਦ ਦਾ ਆਪਾਂ ਟਰੈਕਟਰ ਲਿਆ ਹੈ ਨਾ, ਜਿੰਨੀ ਵੀ ਵਾਹੀ ਕੀਤੀ ਅਜੇ ਤੱਕ ਆਪਾਂ ਸਾਈਡ ਬ੍ਰੇਕ ਮਾਰ ਕੇ ਨਹੀਂ ਦੇਖੀ, ਕਿਉਂਕਿ ਫੋਰ ਵੀਲ ਲਾ ਕੇ ਤੁਹਾਨੂੰ ਸਾਈਡ ਬ੍ਰੇਕ ਦੀ ਲੋੜ ਹੀ ਨਹੀਂ ਪੈਂਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅਤੇ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਹਾਂ ਜੀ, ਬੜੇ ਵੀਰਾਂ ਦੇ ਕੁਐਸਚਨ ਸੀਗੇ ਵੀ ਆਪਾਂ ਟਰੈਕਟਰ ਨਵਾਂ ਲੈਣਾ ਆ ਅਤੇ ਫੋਰ ਵੀਲ ਲਈਏ ਜਾਂ ਟੂ ਵੀਲ, ਹੈ ਨਾ। ਅਤੇ ਚਲੋ ਆਪਣੇ ਕੋਲੇ ਫੋਰ ਵੀਲ ਵੀ ਆਪਾਂ ਚਲਾਇਆ, ਟੂ ਵੀਲ ਵੀ ਚਲਾਇਆ ਹੋਇਆ, ਅਤੇ ਫੋਰ ਵੀਲ ਨੂੰ ਲੈ ਕੇ ਆਪਾਂ ਅਜੇ ਸ਼ੋਰ ਨਹੀਂ ਸੀਗੇ, ਇਸ ਕਰਕੇ ਆਪਾਂ ਕੋਈ ਵੀਡੀਓ ਨਹੀਂ ਸੀ ਪਾਈ ਇਸ ਬਾਰੇ, ਕਿਉਂਕਿ ਜਦ ਤੱਕ ਜਿਹੜੀ ਚੀਜ਼ ਆਪਾਂ ਖੁਦ ਨਹੀਂ ਵਰਤੀ ਹੈਗੀ ਆਪਾਂ ਕਿਸੇ ਨੂੰ ਕਿੱਦਾਂ ਰਿਕਮੈਂਡ ਕਰ ਸਕਦੇ ਹਾਂ। ਅਤੇ ਹੁਣ ਆਪਾਂ ਤਕਰੀਬਨ ਉੱਨੀ ਵੀਹ ਕਿੱਲੇ ਆਪਣਾ ਕੱਦੂ ਕਰਿਆ ਜੀ ਇਹਦੇ ਨਾਲ, ਅਤੇ ਉਹ ਤੋਂ ਬਾਅਦ ਚਲੋ ਸਾਨੂੰ ਹੈ ਨਾ ਐਕਸਪੀਰੀਅੰਸ ਸਾਡਾ ਵਧੀਆ ਰਿਹਾ। ਅਤੇ ਹੁਣ ਆਪਾਂ ਸੋਚ ਰਹੇ ਹਾਂ ਵੀ ਚਲੋ ਇੱਕ ਵੀਡੀਓ ਬਣਾ ਕੇ ਹੈ ਨਾ ਜਿਹੜੇ ਭਰਾਵਾਂ ਨੂੰ ਨੌਲੇਜ ਚਾਹੀਦੀ ਸੀਗੀ ਇਹਦੇ ਬਾਰੇ, ਅਤੇ ਉਹਨਾਂ ਨੂੰ ਆਪਾਂ ਗਾਈਡ ਕਰ ਸਕਦੇ ਹਾਂ, ਕਿਉਂਕਿ ਆਪਾਂ ਇਹ ਵਰਤ ਲਿਆ ਹੁਣ। ਅਤੇ ਆਪਾਂ ਨੂੰ ਵੀ ਕਈ ਵੀਰਾਂ ਨੇ ਡਰਾ ਰੱਖਿਆ ਸੀਗਾ ਵੀ ਜਿਵੇਂ ਆਪਾਂ ਲੈ ਕੇ ਆਏ ਹੈ ਨਾ, ਬੜੇ ਵੀਰਾਂ ਨੇ ਕਿਹਾ ਵੀ ਹੈ ਨਾ ਤੂੰ ਲੈ ਤਾਂ ਲਿਆ ਪਰ ਤੈਨੂੰ ਪਛਤਾਏਂਗਾ, ਕਿਉਂਕਿ ਇਹਨੇ ਕੱਦੂ 'ਚ ਸਹੀ ਨਹੀਂ ਚੱਲਣਾ ਹੈਗਾ, ਇਹਦੇ ਕਰਾਸ ਘਸ ਜਾਣੇ ਆ, ਇਹ ਹੈ ਵੋ, ਹੈ ਨਾ। ਬਹੁਤ ਐਸੀਆਂ ਚੀਜ਼ਾਂ ਆਪਾਂ ਨੂੰ ਸੁਣਨ 'ਚ ਮਿਲੀਆਂ, ਪਰ ਚਲੋ ਆਪਣਾ ਐਕਸਪੀਰੀਅੰਸ ਵਧੀਆ ਰਿਹਾ ਆ ਜੀ। ਬਾਕੀ ਮੇਨਟੇਨੈਂਸ ਤਾਂ ਦੇਖੋ ਟੂ ਵੀਲ ਦੀ ਵੀ ਹੈਗੀ ਆ, ਫੋਰ ਵੀਲ ਦੀ ਵੀ ਹੈਗੀ ਆ। ਅਤੇ ਮੇਨਲੀ ਜਿਹੜਾ ਹੈ ਨਾ ਇਹਦੇ ਆਪਾਂ ਨੇੜੇ ਜਾ ਕੇ ਗੱਲ ਕਰ ਲੈਂਦੇ ਹਾਂ। ਤੁਸੀਂ ਆਹ ਚੀਜ਼ ਦੇਖ ਲਓ ਵੀ ਤਕਰੀਬਨ ਆਹੀ ਹਿੱਸਾ ਹੁੰਦਾ ਜੀ ਨਿਊ ਹੋਲੈਂਡ 'ਚ ਵੀ, ਜੌਨ ਡੀਅਰ 'ਚ ਵੀ, ਅਤੇ ਕੁਛ ਨਹੀਂ ਹੈਗਾ ਜੀ ਦੋਸਤੋ ਇਹਦੇ 'ਚ, ਆਪਾਂ ਕੁਛ ਵੀ ਨਹੀਂ ਕਰਿਆ ਹੈ ਨਾ। ਜਿੱਦਾਂ ਆਪਣਾ ਤਾਂ ਟਰੈਕਟਰ ਨਵਾਂ ਸੀਗਾ ਅਤੇ ਗਰੀਸਿੰਗ ਵਗੈਰਾ ਦੀ ਆਪਾਂ ਨੂੰ ਲੋੜ ਨਹੀਂ ਸੀਗੀ, ਕਿਉਂਕਿ ਜਿਹੜੇ ਵੀਰਾਂ ਕੋਲੇ ਪਹਿਲਾਂ ਤੋਂ ਹੈਗੇ ਆ, ਜੇ ਤੁਸੀਂ ਕੱਦੂ ਸਟਾਰਟ ਕਰਨ ਤੋਂ ਪਹਿਲਾਂ ਇੱਕ ਵਾਰ ਗਰੀਸ ਕਰ ਲਓ ਇਹਦੇ 'ਚ, ਅਤੇ ਕੱਦੂ ਕਰਕੇ ਉਸ ਤੋਂ ਬਾਅਦ ਗਰੀਸ ਕਰ ਲਓ, ਅਤੇ ਹੋਰ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਵੱਧ ਤੋਂ ਵੱਧ ਆਪਾਂ ਐਂ ਕਰਦੇ ਰਹੇ ਹਾਂ ਵੀ ਜਦੋਂ ਆਪਾਂ ਕੱਦੂ ਕਰ ਲਿਆ ਹੈ ਨਾ, ਜਦੋਂ ਟਰੈਕਟਰ ਬਾਹਰ ਕੱਢਿਆ ਅਤੇ ਪੈਪ ਲੈ ਕੇ ਆਹ ਕਰਾਸਾਂ 'ਤੇ ਪਾਣੀ ਮਾਰਤਾ ਬਸ, ਕਿਉਂਕਿ ਗਾਰਾ ਜਦ ਤੱਕ ਇਹਨਾਂ 'ਚ ਫਸਿਆ ਰਹੂਗਾ ਅਤੇ ਆਪਣੇ ਕਰਾਸ ਕੱਟਣਗੇ, ਠੀਕ ਹੈ ਜੀ। ਇੰਨੀ ਕੁ ਮੇਨਟੇਨੈਂਸ ਤਾਂ ਦੇਖੋ ਟੂ ਵੀਲ ਦੀ ਵੀ ਆਪਾਂ ਕਰਦੇ ਹਾਂ, ਜਿਵੇਂ ਆਪਣੇ ਕੋਲੇ ਆਹ ਟੂ ਵੀਲ ਖੜ੍ਹਾ ਜੀ, ਅਤੇ ਆਪਣੇ ਕੋਲੇ ਆਪਾਂ ਤੇਰ੍ਹਾਂ ਸਾਲ ਚਲਾਇਆ ਜੀ ਪਹਿਲਾਂ ਵੀ ਅਰਜਨ, ਅਤੇ ਉਹਦੇ 'ਚ ਵੀ ਆਪਾਂ ਕੱਦੂ ਕਰਨ ਤੋਂ ਪਹਿਲਾਂ ਇੱਕ ਵਾਰ ਗਰੀਸ ਕਰਾ ਦਿੰਦੇ ਸੀਗੇ, ਅਤੇ ਕੱਦੂ ਨਿਬੇੜ ਕੇ ਆਪਣਾ ਉਹ ਤੋਂ ਬਾਅਦ ਇਹ ਹੁੰਦਾ ਵੀ ਜੀਰੀ 'ਚ ਆਪਾਂ ਖਾਦ ਪਾਣੀ ਬਾਅਦ 'ਚ ਪੂਰਾ ਕਰਦੇ ਸੀਗੇ, ਵੀ ਪਹਿਲਾਂ ਗਰੀਸ ਕਰਾ ਕੇ ਆਪਾਂ ਫੇਰ ਖੜ੍ਹਾਉਂਦੇ ਸੀਗੇ, ਵੀ ਆਪਣੀ ਕੇਅਰ ਦੇ ਉੱਤੇ ਗੱਲ ਆ, ਠੀਕ ਹੈ ਜੀ। ਅਤੇ ਬਾਕੀ ਕੋਈ ਖਾਸ ਮੇਨਟੇਨੈਂਸ ਨਹੀਂ ਹੈਗੀ। ਬਾਕੀ ਇੱਕ ਚੀਜ਼ ਜਿਹੜੀ ਹੈਗੀ ਆ ਨਾ ਵੀ ਆਪਾਂ ਡੀਜ਼ਲ ਮਾਈਲੇਜ ਨੋਟਿਸ ਕਰੀ ਆ, ਵੀ ਆਪਾਂ ਨੂੰ ਇਹ ਵੀ ਕਿਹਾ ਸੀਗਾ ਕਈਆਂ ਨੇ ਵੀ ਫੋਰ ਵੀਲ ਤੁਹਾਡਾ ਟੇ ਜਿਹੜਾ ਤੇਲ ਆ ਉਹ ਜ਼ਿਆਦਾ ਖਾਊਗਾ, ਪਰ ਇੱਦਾਂ ਦਾ ਕੁਛ ਨਹੀਂ ਹੈਗਾ। ਸਗੋਂ ਜਿਹੜਾ ਆਪਣੇ ਕੋਲ ਪਹਿਲਾਂ ਅਲਟਰਾ ਵਨ ਸੀਗਾ, ਜਿਵੇਂ ਆਹ ਖੜ੍ਹਾ, ਆਹ ਕਿਸੇ ਹੋਰ ਭਰਾ ਦਾ ਆ, ਆਪਣਾ ਨਹੀਂ ਹੈਗਾ। ਅਤੇ ਸੇਮ ਇਹੀ ਟਰੈਕਟਰ ਸੀਗਾ ਆਪਣੇ ਕੋਲੇ, ਜਿਹੜੇ ਭਰਾ ਆਪਾਂ ਨੂੰ ਪਹਿਲਾਂ ਤੋਂ ਜਾਣਦੇ ਉਹਨਾਂ ਨੂੰ ਪਤਾ ਹੈਗਾ ਵੀ ਇਹਨੇ ਜਿਹੜਾ ਫੋਰ ਵੀਲ ਨੇ ਇਹਦੇ ਨਾਲੋਂ ਘੱਟ ਤੇਲ ਲਿਆ ਕੱਦੂ ਦੇ ਵਿੱਚ।
ਕਿਉਂਕਿ ਦੋ ਕਾਰਨ ਆ ਉਹਦੇ ਮੇਨ। ਇੱਕ ਤਾਂ ਚਲੋ ਆਪਣੇ ਕੋਲੇ ਜਿਹੜੇ ਕਲਟੀਵੇਟਰ ਆ ਹੈ ਨਾ, ਆਪਾਂ ਕਲਟੀਵੇਟਰ ਨਾਲ ਹੀ ਕਰਦੇ ਹਾਂ ਕੱਦੂ, ਅਤੇ ਕਲਟੀਵੇਟਰ ਆਪਣੇ ਕੋਲ ਤੇਰ੍ਹਾਂ ਦੇ ਹੋ ਗਏ ਹੈ ਨਾ, ਵੱਡੇ ਹੋ ਗਏ। ਅਤੇ ਦੂਜਾ ਫੋਰ ਵੀਲ ਕਰਕੇ ਇਹਨੇ ਜਿਹੜੀ ਆਪਣੀ ਡੀਜ਼ਲ ਮਾਈਲੇਜ ਆ ਉਹ ਸਹੀ ਰਹੀ ਆ, ਕਿਉਂਕਿ ਟਰੈਕਟਰ ਬਹੁਤ ਸੌਖਾ ਤੁਰਿਆ ਦੋਸਤੋ। ਕਿਉਂਕਿ ਵੱਡੀ ਗੱਲ ਇਹ ਦੇਖੋ ਤੁਸੀਂ, ਜਿਹੜਾ ਟੂ ਵੀਲ ਟਰੈਕਟਰ ਆ, ਆਪਾਂ ਆਮ ਵਹਾਈ ਦੇ ਵਿੱਚ ਵੀ ਜਦੋਂ ਮੋੜ 'ਤੇ ਆਪਾਂ ਸਾਈਡ ਬ੍ਰੇਕ ਨੱਪਦੇ ਹੀ ਨੱਪਦੇ ਹਾਂ, ਪਰ ਫੋਰ ਵੀਲ 'ਚ ਤੁਸੀਂ ਯਕੀਨ ਨਹੀਂ ਕਰਨਾ, ਜਿਹੜੇ ਭਰਾ ਚਲਾਉਂਦੇ ਆ ਉਹਨਾਂ ਨੂੰ ਪਤਾ, ਜਿਹੜੇ ਕਈ ਭਰਾ ਹੈ ਨਾ ਜਿਨ੍ਹਾਂ ਕੋਲ ਨਹੀਂ ਹੈਗੇ ਉਹ ਸ਼ਾਇਦ ਨਾ ਵੀ ਇਸ ਗੱਲ ਨੂੰ ਮੰਨਣ, ਵੀ ਜਦ ਦਾ ਆਪਾਂ ਟਰੈਕਟਰ ਲਿਆ ਹੈ ਨਾ, ਜਿੰਨੀ ਵੀ ਵਾਹੀ ਕੀਤੀ ਅਜੇ ਤੱਕ ਆਪਾਂ ਸਾਈਡ ਬ੍ਰੇਕ ਮਾਰ ਕੇ ਨਹੀਂ ਦੇਖੀ, ਕਿਉਂਕਿ ਫੋਰ ਵੀਲ ਲਾ ਕੇ ਤੁਹਾਨੂੰ ਸਾਈਡ ਬ੍ਰੇਕ ਦੀ ਲੋੜ ਹੀ ਨਹੀਂ ਪੈਂਦੀ। ਔਰ ਜਦੋਂ ਆਪਾਂ ਜਦੋਂ ਵੀ ਆਪਾਂ ਸਾਈਡ ਬ੍ਰੇਕ ਨੱਪਦੇ ਹਾਂ ਹੈ ਨਾ, ਅਤੇ ਉਦੋਂ ਟਰੈਕਟਰ ਔਖਾ ਹੁੰਦਾ ਆ ਅਤੇ ਉੱਥੇ ਉਹਨੇ ਡੀਜ਼ਲ ਵੱਧ ਲੈਣਾ ਹੀ ਲੈਣਾ ਆ। ਅਤੇ ਫੋਰ ਵੀਲ 'ਚ ਇਹ ਬੜਾ ਸੁੱਖ ਰਿਹਾ ਜੀ ਇਹਦਾ। ਅਤੇ ਦੂਜਾ ਟਰੈਕਟਰ ਮਤਲਬ ਬੜਾ ਸੌਖਾ ਤੁਰਿਆ ਹੈ ਨਾ, ਸਾਈਡ ਬ੍ਰੇਕ ਤਾਂ ਚਲੋ ਇੱਕ ਅਲੱਗ ਗੱਲ ਹੋ ਗਈ ਮੋੜ 'ਤੇ, ਬਾਕੀ ਉੱਦਾਂ ਵੀ ਟਰੈਕਟਰ ਜੇ ਆਪਾਂ ਟੂ ਵੀਲ 'ਚ ਕਰਦੇ ਸੀਗੇ ਅਤੇ ਥੋੜ੍ਹਾ ਔਖਾ ਹੋ ਕੇ ਤੁਰਦਾ ਸੀਗਾ, ਔਰ ਫੋਰ ਵੀਲ ਆ ਜਿਹੜਾ ਇਹਨੇ ਚੱਲਣਾ ਹੀ ਫੋਰ ਵੀਲ ਦੇ ਵਿੱਚ ਆ। ਅਤੇ ਹੁਣ ਜਿਹੜੇ ਭਰਾ ਹੈ ਨਾ ਆਪਾਂ ਨੂੰ ਪੁੱਛ ਰਹੇ ਸੀਗੇ ਵੀ ਫੋਰ ਵੀਲ ਲਈਏ ਜਾਂ ਟੂ ਵੀਲ, ਅਤੇ ਬਾਈ ਦੇਖੋ ਮੇਰੇ ਕਹਿਣ 'ਤੇ ਤੁਸੀਂ ਨਾ ਤਾਂ ਲੈਣਾ ਹੈ ਨਾ, ਜਾਂ ਨਾ ਮੈਂ ਤੁਹਾਨੂੰ ਪੈਸੇ ਦੇਣੇ ਆ, ਸਿਰਫ ਮੈਂ ਤੁਹਾਨੂੰ ਇੱਕ ਸਲਾਹ ਦੇ ਸਕਣਾ ਵੀ ਤੁਸੀਂ ਜੇ ਟਰੈਕਟਰ ਲੈਣਾ ਆ ਤਾਂ ਤੁਸੀਂ ਪਹਿਲਾਂ ਆਹ ਦੇਖੋ ਵੀ ਤੁਹਾਡੀ ਕਿਸ ਚੀਜ਼ ਦੀ ਲੋੜ ਆ ਤੁਹਾਨੂੰ ਹੈ ਨਾ, ਤੁਸੀਂ ਕਿਹੜੇ ਇੰਪਲੀਮੈਂਟ 'ਤੇ ਚਲਾਉਣਾ ਆ, ਵੀ ਤੁਹਾਡੀ ਯੂਜ਼ੇਜ ਕੀ ਆ ਹੈ ਨਾ। ਜਿੱਦਾਂ ਹੁਣ ਮੰਨ ਲਓ ਜਿਹੜੇ ਭਰਾ ਨੇ ਤਾਂ ਸੁਪਰ ਸੀਡਰ 'ਤੇ ਚਲਾਉਣਾ ਆ ਜਾਂ ਤੂੜੀ ਰਿਪਰ 'ਤੇ ਚਲਾਉਣਾ ਆ, ਉਹਨੂੰ ਫੋਰ ਵੀਲ ਡਰਾਈਵ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਅਤੇ ਇਹ ਫੋਰ ਵੀਲ ਆ ਜਿਹੜਾ ਤੁਹਾਡੇ ਧੂਣ ਵਾਲੇ ਖਿੱਚਣ ਵਾਲੇ ਇੰਪਲੀਮੈਂਟ ਆ ਜਿਹੜੇ, ਉਹ 'ਤੇ ਜ਼ਿਆਦਾ ਕਾਮਯਾਬ ਹੈਗਾ। ਜਿਵੇਂ ਆਪਾਂ ਕਲਟੀਵੇਟਰ ਹੈ ਨਾ, ਤੇਰ੍ਹਾਂ ਬਹੁਤ ਸੋਹਣੇ ਖਿੱਚਦਾ ਆ, ਪੂਰੇ ਗੱਡ ਕੇ, ਜੇ ਤੁਸੀਂ ਦੋਵੇਂ ਲੀਵਰ ਸੱਟ ਦਿਓ ਆਰਾਮ ਨਾਲ ਖਿੱਚਦਾ। ਅਤੇ ਆਪਣੇ ਕੋਲੇ ਵੀਹ ਤਵੀਆਂ ਆ ਜੀ, ਬਹੁਤ ਵਧੀਆ ਖਿੱਚਦਾ। ਅਤੇ ਉੱਦਾਂ ਵੀ ਜੇ ਆਪਾਂ ਇਹਨੂੰ ਟੂ ਵੀਲ ਚਲਾ ਕੇ ਦੇਖੀਏ ਤਾਂ ਤੇਲ ਵੱਧ ਲੈਂਦਾ, ਔਰ ਫੋਰ ਵੀਲ 'ਚ ਬਹੁਤ ਮਤਲਬ ਫਰਕ ਪਾ ਜਾਂਦਾ ਟਰੈਕਟਰ, ਆਵਾਜ਼ ਹੀ ਦੱਸ ਦਿੰਦੀ ਹੈ ਟਰੈਕਟਰ ਦੀ, ਠੀਕ ਹੈ ਜੀ। ਮੇਨ ਗੱਲ ਆਹ ਆ ਵੀ ਤੁਹਾਡੀ ਡਿਮਾਂਡ ਕੀ ਹੈ ਨਾ, ਵੀ ਤੁਸੀਂ ਕਿਆ ਕਿਹੜੀ ਚੀਜ਼ 'ਤੇ ਵਰਤਣਾ ਆ, ਤੁਸੀਂ ਉਸ ਹਿਸਾਬ ਨਾਲ ਟਰੈਕਟਰ ਲਓ। ਇਕੱਲਾ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਹ ਲਓ, ਕੋਈ ਵੀ ਹੈ ਨਾ ਫੋਰ ਵੀਲ, ਹੋਰ ਵੀ ਅਦਰ ਕੰਪਨੀਆਂ ਜਿੱਦਾਂ ਜੌਨ ਡੀਅਰ, ਹੋਲੈਂਡ, ਜਿਹੜਾ ਵੀ ਤੁਹਾਨੂੰ ਪਸੰਦ ਆ, ਮੈਂ ਉਹਦੀ ਗੱਲ ਵੀ ਕਰ ਲਈ ਆਪਾਂ, ਵੀ ਗੱਲ ਇੱਥੇ ਫੋਰ ਵੀਲਰ ਟੂ ਵੀਲ ਦੀ ਹੋ ਰਹੀ ਹੈ, ਇਹਦੇ 'ਚ ਕੋਈ ਟਰੈਕਟਰ ਬ੍ਰੈਂਡ ਦੀ ਗੱਲ ਨਹੀਂ ਹੋ ਰਹੀ, ਅਤੇ ਨਾ ਹੀ ਮੈਂ ਕੋਈ ਰੈਕਮੈਂਡ ਕਰਦਾ ਵੀ ਤੁਸੀਂ ਆਹ ਲਓ ਆਹ ਲਓ। ਬਾਕੀ ਤੁਸੀਂ ਆਪਣੀ ਸਮਝ ਨਾਲ ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ ਹੈ ਨਾ। ਵੀ ਫੋਰ ਵੀਲ ਦੀ ਕੋਈ ਅਲੱਗ ਤੋਂ ਮੇਨਟੇਨੈਂਸ ਮੈਨੂੰ ਤਾਂ ਲੱਗੀ ਨਹੀਂ ਹੈਗੀ, ਚਲੋ ਪੰਜ ਸੱਤ ਸਾਲ ਨੂੰ ਜੋ ਕੋਈ ਨਿਕਲੂਗੀ ਰਿਪੇਅਰ ਜਾਂ ਕੁਛ ਵੀ ਹੋਊਗਾ। ਬਾਕੀ ਨੋਰਮਲ ਜਿਹੜਾ ਆਪਾਂ ਜ਼ਿਮੀਂਦਾਰ ਹੈ ਨਾ, ਜਿੱਦਾਂ ਆਪਾਂ ਵੀਹ ਕੁ ਕਿੱਲਿਆਂ ਦੀ ਖੇਤੀ ਕਰਦੇ ਹਾਂ, ਅਤੇ ਇੰਨੇ ਕੁ 'ਚ ਕੋਈ ਤੁਹਾਨੂੰ ਫਾਲਤੂ ਦੀ ਰਿਪੇਅਰ ਨਹੀਂ ਆਉਂਦੀ। ਜਿੱਦਾਂ ਆਪਾਂ ਕਿਰਾਏ ਭਾੜੇ ਵਾਲੇ ਵੀਰ ਹੈ ਨਾ ਜ਼ਿਆਦਾ ਚਲਾਉਂਦੇ ਆ ਤਾਂ ਸ਼ਾਇਦ ਉਹਨਾਂ ਲਈ ਹੋ ਸਕਦਾ। ਅਤੇ ਦੂਜਾ ਜਿਹੜਾ ਫੋਰ ਵੀਲ ਆ ਹੈ ਨਾ, ਜਿਹੜਾ ਆਪਣਾ ਲੋਡ ਫਰੰਟ ਫਰੰਟ ਲੋਡਰ ਲਾਉਂਦੇ ਆ ਨਾ, ਅਤੇ ਸ਼ਟਲ ਗੇਅਰ ਦਾ ਬੜਾ ਫਾਇਦਾ ਹੈ ਉਹਦੇ ਵਿੱਚ, ਇੱਕ ਆਹ ਵੀ ਇਹਦੇ 'ਚ ਬੈਨੀਫਿਟ ਹੈਗਾ। ਅਤੇ ਕੁੱਲ ਮਿਲਾ ਕੇ ਜੀ ਟਰੈਕਟਰ ਫੋਰ ਵੀਲ 'ਚ ਆਪਾਂ ਨੂੰ ਤਾਂ ਬਈ ਪਹਿਲਾਂ ਨਾਲੋਂ ਬਹੁਤ ਵਧੀਆ ਲੱਗਿਆ। ਅਤੇ ਟੂ ਵੀਲ ਨਾਲੋਂ ਆਪਣੇ 'ਚ ਇਹ ਫਰਕ ਤਾਂ ਬਿਲਕੁਲ ਹੈਗਾ ਵੀ ਇੱਕ ਤਾਂ ਡਰਾਈਵ ਆ ਜਿਹੜੀ ਆਪਣੀ ਸਮੂਥ ਹੋ ਜਾਂਦੀ ਹੈ, ਜਿੱਦਾਂ ਆਪਾਂ ਰੋਡ 'ਤੇ ਵੀ ਲੈ ਕੇ ਜਾਂਦੇ ਹਾਂ ਹੈ ਨਾ, ਟਰੈਕਟਰ ਜਿਹੜੇ ਬੁੜਕਦਾ ਹੈ ਨਾ, ਉਹ ਨਹੀਂ ਹੈਗਾ ਇਹਦੇ ਵਿੱਚ, ਬੜਾ ਜੰਮ ਕੇ ਟਰੈਕਟਰ ਚੱਲਦਾ ਆ। ਹਾਲਾਂਕਿ ਇਹ ਟਰੈਕਟਰ ਹੋਰ ਟਰੈਕਟਰਾਂ ਨਾਲੋਂ ਵੀ ਉੱਚਾ ਬਹੁਤ ਆ, ਪਲੈਟਫਾਰਮ ਉੱਚਾ ਹੋਣ ਕਰਕੇ, ਪਰ ਉਸ ਹਿਸਾਬ ਨਾਲ ਇਹ ਫਿਰ ਵੀ ਜਿਹੜੀ ਹੈ ਜੰਮ ਕੇ ਚੱਲਦਾ ਪੂਰਾ। ਕਿਉਂਕਿ ਜਿੱਦਾਂ ਆਪਣਾ ਟੂ ਵੀਲ ਹੈ ਨਾ, ਜਿੱਦਾਂ ਆਪਣਾ ਖੱਡਾ ਖੁੱਡਾ ਆ ਜਾਂਦਾ ਤਾਂ ਫਰੰਟ ਤੋਂ ਉੱਠ ਕੇ ਮਤਲਬ ਬੁੜਕਦਾ, ਅਤੇ ਇਹ ਨਹੀਂ, ਇਹ ਬਿਲਕੁਲ ਜੰਮ ਕੇ ਚੱਲਦਾ ਜੀ, ਠੀਕ ਹੈ। ਅਤੇ ਹੋਰ ਆਪਾਂ ਕੋਈ ਇਹਦੇ 'ਚ ਬਾਹਲੀ ਵੱਡੀ ਉਹ ਨਹੀਂ ਹੈਗੀ ਰੋਕਟ ਸਾਇੰਸ ਵੀ ਫੋਰ ਵੀਲ 'ਚ ਆਹ ਹੋ ਜੂਗਾ, ਆਹ ਹੋ ਜੂਗਾ, ਕੋਈ ਹੈ ਹੀ ਨਹੀਂ ਹੈ ਇੱਦਾਂ ਦਾ ਨਾ। ਅਤੇ ਸ਼ਾਫਟ ਵਗੈਰਾ ਇਹਦੀ ਤੁਸੀਂ ਦੇਖ ਸਕਦੇ ਹੋ ਪੂਰੀ ਫੁੱਲੀ ਕਵਰਡ ਆ। ਅਤੇ ਅਜੇ ਮੋਟਾ ਮੋਟਾ ਆਪਾਂ ਹੈ ਨਾ ਧੋਤਾ ਆ। ਆਪਾਂ ਇੱਕ ਹੋਰ ਆ ਵੀ ਆਪਾਂ ਆਪ ਹੀ ਧੋਂਦੇ ਹਾਂ ਘਰੇ। ਅੱਜ ਤੱਕ ਜਿੰਨੇ ਵੀ ਟਰੈਕਟਰ ਲਏ, ਮੈਂ ਨਹੀਂ ਕਦੇ ਹੈ ਨਾ ਸਰਵਿਸ ਸਟੇਸ਼ਨ 'ਤੇ ਵਾਸ਼ ਕਰਾਏ ਇਹਨਾਂ ਨੂੰ। ਅਤੇ ਆਹ ਜਿਹੜੀਆਂ ਇਹ ਗਰੀਸਿੰਗ ਪੁਆਇੰਟ ਦਿੱਤੇ ਹੋਏ, ਇੱਥੇ ਆਪਾਂ ਹੁਣ ਚੱਕ ਕੇ ਗਰੀਸ ਮਾਰ ਦੇਣੀ ਆ, ਬਸ ਛੁੱਟੀ, ਠੀਕ ਹੈ ਜੀ। ਅਤੇ ਦੋਸਤੋ, ਹੁਣ ਆਪਾਂ ਪ੍ਰਾਈਜ਼ ਡਿਫਰੈਂਸ ਦੀ ਗੱਲ ਕਰ ਲੈਂਦੇ ਹਾਂ ਵੀ ਟੂ ਵੀਲ ਔਰ ਫੋਰ ਵੀਲ ਦਾ ਕਿੰਨਾ ਕੁ ਡਿਫਰੈਂਸ ਆ। ਅਤੇ ਜੇ ਆਪਾਂ ਅਰਜਨ ਦੀ ਗੱਲ ਕਰੀਏ ਜੀ, ਜਦੋਂ ਆਪਾਂ ਲਿਆ ਛੇ ਕੁ ਮਹੀਨੇ ਹੋ ਗਏ ਆਪਾਂ ਨੂੰ ਲਏ ਨੂੰ, ਅਤੇ ਉਦੋਂ ਇਹਦਾ ਡਿਫਰੈਂਸ ਸੀਗਾ ਜੀ ਸੱਤਰ ਤੋਂ ਅੱਸੀ ਹਜ਼ਾਰ, ਜਿਹੜਾ ਟੂ ਵੀਲ ਔਰ ਫੋਰ ਵੀਲ ਦਾ ਡਿਫਰੈਂਸ ਸੀਗਾ। ਅਤੇ ਉੱਥੇ ਹੀ ਆਪਾਂ ਜੇ ਅਦਰ ਬ੍ਰੈਂਡ 'ਚ ਚਲੇ ਜਾਈਏ ਹੈ ਨਾ, ਨਿਊ ਹਾਲੈਂਡ ਦੀ ਗੱਲ ਕਰੀਏ, ਉੱਥੇ ਆਪਣਾ ਡਿਫਰੈਂਸ ਆ ਜਿਹੜਾ ਜੀ ਇਹ ਥੋੜ੍ਹਾ ਵੱਧ ਜਾਂਦਾ ਆ, ਇਹ ਲੱਖ ਤੋਂ ਸਵਾ ਲੱਖ ਦਾ ਡਿਫਰੈਂਸ ਆ ਜਾਂਦਾ। ਔਰ ਜੇ ਆਪਾਂ ਜੌਨ ਡੀਅਰ ਦੀ ਗੱਲ ਕਰੀਏ ਜੀ, ਤਕਰੀਬਨ ਤਕਰੀਬਨ ਦੋ ਲੱਖ ਦਾ ਡਿਫਰੈਂਸ ਹੈ ਜੀ। ਇਹ ਮੈਂ ਬਵੰਜਾ ਦਸ ਦੀ ਗੱਲ ਕਰ ਰਿਹਾ, ਠੀਕ ਹੈ ਜੀ। ਅਤੇ ਦੂਜਾ ਇੱਕ ਗੱਲ ਆਪਾਂ ਸਕਿੱਪ ਕਰ ਗਏ ਸੀਗੇ ਜੀ, ਜਿਹੜੀ ਬਹੁਤ ਜ਼ਰੂਰੀ ਆ। ਕੱਲ੍ਹ ਨੂੰ ਜੇ ਤੁਸੀਂ ਪਲੋਇੰਗ ਕਰਨਾ ਚਾਹੁੰਦੇ ਹੋ ਨਾ, ਜਿਹੜੀ ਆਪਾਂ ਡੀਪ ਪਲੋਇੰਗ ਕਰਦੇ ਹਾਂ, ਅਤੇ ਜਿਵੇਂ ਆਪਾਂ ਮਲਚਿੰਗ ਕਰਕੇ ਪਰਾਲੀ ਦੀ ਹੈ ਨਾ, ਅਤੇ ਪਲੋ ਵਗੈਰਾ ਮਾਰ ਮਾਰਨੇ ਹੁੰਦੇ ਆ ਹੈ ਨਾ, ਅਤੇ ਉਹਦੇ ਲਈ ਵੀ ਫੋਰ ਵੀਲ ਹੀ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ, ਕਿਉਂਕਿ ਉਹਦੇ 'ਚ ਆਪਣੀ ਡੀਜ਼ਲ ਮਾਈਲੇਜ ਵੀ ਵਧੀਆ ਰਹਿੰਦੀ ਆ ਔਰ ਵਧੀਆ ਖਿੱਚੂਗਾ। ਤੁਹਾਡੇ ਤਿੰਨ ਜਿਹੜੇ ਆਪਣੇ ਥ੍ਰੀ ਐਮ ਬੀ ਪਲੋ ਹੁੰਦੇ ਆ, ਉਹ ਬਹੁਤ ਵਧੀਆ ਖਿੱਚੂਗਾ ਟਰੈਕਟਰ, ਠੀਕ ਹੈ ਜੀ। ਅਤੇ ਬਾਕੀ ਹੁਣ ਆਪਾਂ ਤੁਹਾਨੂੰ ਮੇਨ ਮੇਨ ਚੀਜ਼ਾਂ ਦੱਸ ਦਿੱਤੀਆਂ ਆ, ਅਤੇ ਬਾਕੀ ਤੁਹਾਡੇ 'ਤੇ ਹੈ ਨਾ, ਤੁਸੀਂ ਵੀ ਕਿਸ ਕੰਮ ਲਈ ਟਰੈਕਟਰ ਲੈਣਾ ਆ, ਉਹ ਤੁਸੀਂ ਆਪਣਾ ਚੂਜ਼ ਕਰ ਸਕਦੇ ਹੋ, ਅਤੇ ਬ੍ਰੈਂਡ ਤੁਹਾਡੀ ਆਪਣੀ ਪਸੰਦ ਆ ਹੈ ਨਾ, ਕਿਉਂਕਿ ਹਰ ਇੱਕ ਦੀ ਆਪਣੀ ਪਰਸਨਲ ਚੋਇਸ ਹੁੰਦੀ ਆ। ਬਾਕੀ ਜੇ ਤੁਸੀਂ ਨੋਵੋ ਵੀ ਲੈਣਾ ਚਾਹੁੰਦੇ ਹੋ ਤਾਂ ਬਾਈ ਜੀ ਬਹੁਤ ਬੈਸਟ ਟਰੈਕਟਰ ਆ ਇਸ ਪ੍ਰਾਈਸ ਰੇਂਜ ਦੇ ਵਿੱਚ, ਔਰ ਇੰਨੀ ਐਚ ਪੀ ਕੈਟਾਗਰੀ ਆ ਜਿਹੜੀ, ਉਸ ਹਿਸਾਬ ਨਾਲ ਫੁੱਲੀ ਲੋਡਡ ਟਰੈਕਟਰ ਆ, ਠੀਕ ਹੈ ਜੀ। ਅਤੇ ਬਾਕੀ ਵੀਡੀਓਜ਼ ਵੀ ਆਪਾਂ ਇਹਦੀਆਂ ਪੋਸਟ ਕੀਤੀਆਂ ਹੋਈਆਂ, ਜੇ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਮੋਸਟਲੀ ਆਪਾਂ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਨਾ ਸਾਰੀਆਂ ਕਵਰ ਕੀਤੀਆਂ ਹੋਈਆਂ ਉਹਨਾਂ ਵੀਡੀਓਜ਼ ਦੇ।
ਉਸ ਤੋਂ ਇਲਾਵਾ ਤੁਹਾਨੂੰ।
ਕੋਈ ਜੇ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ ਰਾਹੀਂ ਆਪਾਂ ਨੂੰ ਪੁੱਛ ਸਕਦੇ ਹੋ, ਔਰ ਇਹ ਵੀਡੀਓ ਉਸ ਭਰਾ ਤੱਕ ਜ਼ਰੂਰ ਪਹੁੰਚਾ ਦਿਓ ਹੈ ਨਾ ਜਿਹਨੇ ਟਰੈਕਟਰ ਨਵਾਂ ਲੈਣਾ ਹੋਵੇ ਔਰ ਇਹ ਇਸ ਕਨਫਿਊਜ਼ਨ ਦੇ ਵਿੱਚ ਹੋਵੇ ਵੀ ਟੂ ਵੀਲ ਲਈਏ ਜਾਂ ਫੋਰ ਵੀਲ, ਅਤੇ ਉਹਦੀ ਕੋਈ ਹੈਲਪ ਹੋ ਸਕਦੀ ਹੈ, ਠੀਕ ਹੈ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।